ਸਤਿ ਸ਼੍ਰੀ ਅਕਾਲ ਜੀ, ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਹੜੀਆਂ ਭੈਣਾਂ ਸਾਡੇ ਚੈਨਲ ਤੇ ਨਵੀਆਂ ਨੇ, ਪਲੀਜ਼ ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਅੱਜ ਅਸੀਂ ਕੁਝ ਸੂਟਸ ਲੈ ਕੇ ਆਏ ਹਾਂ ਕਾਟਨ ਦੇ, ਪਿਓਰ ਕਾਟਨ ਦੇ ਸੂਟਸ ਨੇ ਜੀ। ਕੋਈ ਸੈਲਫ ਬੇਸ ਤੇ ਹੈ, ਕੋਈ ਲਾਈਨਿੰਗ ਤੇ ਹੈ, ਕੋਈ ਜਿਓਮੈਟ੍ਰੀਕਲ ਜਿਹਾ ਪੈਟਰਨ ਹੈ, ਉਹਨਾਂ ਦੇ ਉੱਤੇ ਕਢਾਈਆਂ ਕੱਢੀਆਂ ਹੋਈਆਂ ਨੇ। ਇਹ ਤਿਆਰ ਸੂਟ ਨੇ ਜੀ ਸਾਡੇ ਕੋਲ, ਇੱਕ ਇੱਕ ਬੇਸ ਕਲਰ ਦੇ ਇਹ ਇੱਕੋ ਇੱਕ ਸੂਟਸ ਨੇ ਜਿਹੜੇ ਤਿਆਰ ਨੇ। ਜੇ ਇਹਨਾਂ ਤੋਂ ਲਹਿਦਾ ਤੁਸੀਂ ਅੱਡ ਰੰਗ ਤੇ ਅੱਡ ਕੱਪੜੇ ਤੇ ਕੰਮ ਕਰਵਾਉਣਾ ਹੈ ਤਾਂ ਜੀ ਸਾਨੂੰ ਪੰਦਰਾਂ ਕੁ ਦਿਨ ਦਾ ਟਾਈਮ ਦੇ ਦਿਓ, ਪੰਦਰਾਂ ਦਿਨਾਂ ਤੱਕ ਇਹ ਤਿਆਰ ਨੇ। ਪਰ ਜਿਹੜੇ ਸੂਟ ਤੁਸੀਂ ਅੱਜ ਜਿਹੜੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਰੈਡੀ ਟੂ ਵੇਅਰ ਨੇ, ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਸਟਿਚਿੰਗ ਲਈ ਸਾਨੂੰ ਕਹਿਣਾ ਤਾਂ ਸਟਿਚਿੰਗ ਲਈ, ਅਦਰਵਾਈਜ਼ ਜੇ ਸਟਿਚਿੰਗ ਤੋਂ ਬਿਨਾਂ ਲੈਣਾ ਤਾਂ ਤੁਸੀਂ ਇਹ ਕੱਲ੍ਹ ਨੂੰ ਕੋਰੀਅਰ, ਅਸੀਂ ਕੱਲ੍ਹ ਨੂੰ ਹੀ ਕੋਰੀਅਰ ਕਰ ਸਕਦੇ ਹਾਂ ਜੀ। ਇਹਨਾਂ ਦੇ ਨਾਲ ਦੁਪੱਟੇ ਤਿਆਰ ਕਰਵਾਉਣੇ ਨੇ ਤਾਂ ਦੁਪੱਟੇ ਟਾਈ ਐਂਡ ਡਾਈ ਦੇ ਹੋ ਜਾਣਗੇ, ਜਿਹੋ ਜਿਹਾ ਵੀ ਦੁਪੱਟਾ ਹੋਊਗਾ, ਲੇਸਿੰਗ ਵੀ ਹੋ ਜੂਗੀ ਜੀ। ਸਾ ਤੁਸੀਂ ਜਿਹੜਾ ਵੀ ਸੂਟ ਤੁਹਾਨੂੰ ਚੰਗਾ ਲੱਗਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਨੌਂ ਚਾਰ ਇੱਕ ਸੱਤ ਸੱਤ ਇੱਕ ਜ਼ੀਰੋ ਚਾਰ ਤਿੰਨ ਦੋ ਤੇ WhatsApp message ਕਰ ਸਕਦੇ ਹੋ। ਸਾਡਾ ਫੋਨ ਨੰਬਰ ਹੈ ਜੀ ਨੌਂ ਚਾਰ ਇੱਕ ਸੱਤ ਸੱਤ ਇੱਕ ਜ਼ੀਰੋ ਚਾਰ ਦੋ। ਚਲੋ ਜੀ, ਸ਼ੁਰੂਆਤ ਕਰਦੇ ਹਾਂ। ਪਹਿਲਾ ਸੂਟ ਮੇਰਾ ਸੂਟ ਹੈ ਜੀ, ਜਿਹੜਾ ਇਸ ਤਰੀਕੇ ਨਾਲ ਪਾਇਆ ਹੋਇਆ, ਬਰੀਕ ਜਿਹਾ ਇਹ ਬੂਟੇ ਨੇ ਪੈਟਰਨ ਕੀਤਾ ਹੋਇਆ ਜੀ। ਬਿਲਕੁਲ ਸਿੰਗਲ ਟਾਂਕੇ ਦੇ ਕੰਮ ਕੀਤੇ ਹੋਏ ਨੇ, ਨੀਚੇ ਘੇਰੇ ਤੇ ਬਰੀਕ ਜਿਹਾ ਕੰਮ ਕੀਤਾ ਹੋਇਆ, ਉਸ ਤਰੀਕੇ ਨਾਲ ਹੀ ਪਲਾਜ਼ੋ ਦੇ ਉੱਤੇ ਇਹ ਕੀਤਾ ਹੋਇਆ। ਕੰਟਰਾਸਟਡ ਮੈਂ ਦੁਪੱਟਾ ਲਿਆ, ਦੁਪੱਟਾ ਮੇਰੇ ਕੋਲ ਇਹ ਪਹਿਲਾਂ ਸੀਗਾ, ਮੈਂ ਕਈ ਸੂਟਾਂ ਨਾਲ ਯੂਜ਼ ਕੀਤਾ। ਕੰਟਰਾਸਟਡ ਇਸੇ ਰੰਗ ਦੇ ਦੁਪੱਟੇ ਤੇ ਮੈਂ ਫੁੱਲ ਪਵਾ ਲਏ। ਜ਼ਰੂਰੀ ਨਹੀਂ ਕਿ ਤੁਹਾਡੇ ਕੋਲੇ ਕਈ ਵਾਰ ਦੁਪੱਟੇ ਪਏ ਹੁੰਦੇ ਨੇ ਤਾਂ ਤੁਸੀਂ ਉਹਨਾਂ ਸੂਟਾਂ ਦੇ ਵੀ ਕੰਟਰਾਸਟਡ ਕਲਰ ਕਰਕੇ, ਮਿਕਸ ਮੈਚ ਕਰਕੇ ਅਸੀਂ ਸੂਟ ਤਿਆਰ ਕਰ ਸਕਦੇ ਹਾਂ। ਲਓ ਜੀ, ਪਹਿਲਾ ਸੂਟ ਹੈ ਜੀ, ਲੈਮਨ ਕਲਰ ਦਾ ਇਹ ਸੂਟ ਹੈ, ਬਹੁਤ ਸੋਹਣਾ ਸੂਟ ਹੈ ਜੀ। ਲਾਈਨਿੰਗ ਇਹਦਾ ਇਹ ਰਾਮਟੈਕਸ ਦਾ ਫੈਬਰਿਕ ਹੈ ਜੀ, ਲਾਈਨਿੰਗ ਦੇ ਵਿੱਚ ਇਹਦਾ ਸੈਲਫ ਬੇਸ ਹੈ ਜੀ। ਇਸ ਤਰੀਕੇ ਨਾਲ ਇਸ ਦਾ ਬੇਸ ਜਾਊਗਾ। ਚੌੜੀ, ਕੋਈ ਚੌੜੀ ਹੈ, ਕੋਈ ਬਰੀਕ ਲਾਈਨਿੰਗ ਜੀ ਹੈ ਜੀ। ਤੇ ਇਹਦੇ ਔਰਗੈਂਜ਼ਾ ਦਾ ਪੈਚ ਦੇ ਨਾਲ ਇਹਦਾ ਕੰਮ ਕੀਤਾ ਗਿਆ। ਔਰਗੈਂਜ਼ਾ ਦਾ ਇਹਦਾ ਪੈਚ ਲੱਗਿਆ ਹੋਇਆ, ਜਿਹੜਾ ਕਿ ਪੈਰਟ ਜੇ ਕਲਰ, ਲੈਮਨ ਜੇ ਕਲਰ ਦਾ ਪੈਚ ਲੱਗਿਆ, ਉਹਦੇ ਉੱਤੇ ਕੰਮ ਕੀਤਾ। ਕਲੀਆਂ ਵਾਂਗੂ ਇਹ ਉੱਪਰ ਤੱਕ ਜਾਂਦਾ ਹੈ ਸਾਰਾ। ਲੈਂਥ ਦਾ ਇਸ਼ੂ ਕੋਈ ਨਹੀਂ ਜੀ, ਘੇਰੇ ਦਾ ਕੋਈ ਇਸ਼ੂ ਨਹੀਂ ਹੈਗਾ। ਬਾਹਾਂ ਦੇ ਉੱਤੇ ਵੀ ਜੀ ਇੱਕ ਇੱਕ ਫੁੱਲ ਦਿੱਤਾ ਹੋਇਆ ਜੀ। ਲੇਸਿੰਗ ਹਜੇ ਇਹਨਾਂ ਦੀ ਲੇਸਿੰਗ ਦੇ ਨਾਲ ਡਿਜ਼ਾਈਨਿੰਗ ਕੁਝ ਕੰਪਲੀਟ ਹੋ ਜੂਗੀ। ਬਾਟਮ ਇਹਦਾ ਪਲੇਨ ਹੈ ਜੀ, ਬਾਟਮ ਇਸ ਦਾ ਪਲੇਨ ਹੈ ਜੀ, ਪਲੇਨ ਕਾਟਨ ਦਾ, ਰਾਮਟੈਕਸ ਦਾ ਇਹ ਫੈਬਰਿਕ ਹੈ ਜੀ। ਕੈਮਰਿਕ ਦਾ ਇਹਦਾ ਬਾਟਮ ਦਾ ਬੇਸ ਹੈ ਜੀ। ਇਹ ਦੋ ਹਜ਼ਾਰ ਦੀ ਰੇਂਜ ਦਾ ਸੂਟ ਹੈ ਜੀ। ਤੁਸੀਂ ਇਸ ਨੂੰ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋ। ਔਰਗੈਂਜ਼ਾ ਪੈਚ ਦੇ ਉੱਤੇ ਹੈ। ਨੈਕਸਟ ਸੂਟ ਹੈ ਜੀ, ਜਿਹੜਾ ਪੇਂਟ ਦਾ ਉੱਤੇ ਹੈ, ਸਕਰੀਨ ਪੇਂਟ ਦੇ ਉੱਤੇ ਹੈ। ਬੜਾ ਸੋਹਣਾ ਡਸਕੀ ਜਿਹਾ ਕਲਰ ਹੈ ਜੀ, ਹਰਾ ਜਿਹਾ ਰੰਗ ਹੈ, ਡਸਕੀ ਹਰਾ ਜਿਹਾ ਰੰਗ, ਸਕਰੀਨ ਪੇਂਟ ਦਾ ਇਹ ਸੂਟ ਹੈ ਜੀ। ਸਕਰੀਨ ਪੇਂਟ ਦੇ ਸੂਟ ਬੜੇ ਸੋਹਣੇ ਜਾਂਦੇ ਨੇ ਅੱਜਕੱਲ, ਗਰਮੀਆਂ ਦੇ ਵਿੱਚ ਬਹੁਤ ਪਿਆਰੇ ਲੱਗਦੇ ਨੇ ਜੀ। ਇਹ ਫਲਾਵਰ ਹੈ, ਇਹਦੇ ਵਿੱਚ ਇੱਕ ਬੂਟਾ ਇਸ ਤਰੀਕੇ ਨਾਲ ਜਾਂਦਾ, ਇੱਕ ਇਸ ਤਰੀਕੇ ਨਾਲ ਜਾਂਦਾ ਤੇ ਇੱਕ ਉੱਪਰ ਜਾਂਦਾ। ਮੈਂ ਤੁਹਾਨੂੰ ਖੋਲ ਕੇ ਵੀ ਦਿਖਾਉਣੀ ਆ ਇਸ ਦੀ ਓਵਰਆਲ ਲੁੱਕ।
ਇਸ ਤਰੀਕੇ ਨਾਲ ਜਾਊਗੀ ਜੀ। ਤਿੰਨ ਬੂਟੇ ਆਉਣਗੇ ਜੀ, ਇੱਕ ਇੱਕ ਕਾਰਨਰ ਤੇ, ਦੂਸਰਾ ਕਮਰ ਤੇ ਆ ਜਾਊਗਾ, ਤੀਸਰਾ ਨੈਕ ਦੇ ਕੋਲ ਆ ਜਾਊਗਾ। ਡਸਕੀ ਗ੍ਰੀਨ ਕਲਰ ਦਾ ਇਹ ਜੀ ਹੈਗਾ, ਨਾਭੀ ਰੰਗਾਂ ਦੇ ਨਾਲ ਇਹਦੇ ਵਿੱਚ ਕੀਤਾ ਹੋਇਆ, ਵਿੱਚ ਸਾਰੇ ਦੇ ਵਿੱਚ ਸੈਲਫ ਦਿੱਤਾ ਹੋਇਆ। ਬਾਜੂ ਇਸ ਦੀਆਂ ਦੇ ਵਿੱਚ ਵੀ ਫੁੱਲ ਨੇ, ਵੱਡੇ ਫੁੱਲ ਨੇ ਜੀ। ਸਲੀਵਸ ਵੀ ਤੁਸੀਂ ਕੁਆਟਰ ਸਲੀਵਸ ਬਣਾ ਸਕਦੇ ਹੋ, ਪੌਣੀਆਂ ਬਾਹਾਂ ਬਣਾ ਸਕਦੇ ਹੋ, ਵਧੀਆ ਭਰੀਆਂ ਭਰੀਆਂ ਹੋਣਗੀਆਂ। ਦੁਪੱਟਾ ਇਹਦਾ ਸੁਪਰਨੈਟ ਦਾ ਯੂਜ਼ ਕੀਤਾ ਹੋਇਆ ਹੈ ਜੀ। ਦੁਪੱਟੇ ਤੇ ਸੁਪਰਨੈਟ ਦਾ ਇਸ ਤਰੀਕੇ ਨਾਲ ਫੁੱਲ ਬਣੇ ਹੋਏ ਨੇ, ਜਿਹੜੇ ਬੰਚਸ ਸੂਟ ਤੇ ਨੇ ਉਹੀ ਪੱਲਿਆਂ ਤੇ ਬਣੇ ਨੇ। ਪੱਲਿਆਂ ਦੇ ਉੱਤੇ ਤਿੰਨ ਬੂਟੇ ਆ ਗਏ, ਸੈਂਟਰ 'ਚ ਦੋ ਆ ਗਏ, ਫਿਰ ਇੱਕ ਸੈਂਟਰ 'ਚ ਆ ਗਿਆ, ਫਿਰ ਦੋ ਆ ਗਏ। ਇਸ ਤਰੀਕੇ ਨਾਲ ਇਹ ਬਣਿਆ ਹੋਇਆ ਸੁਪਰਨੈਟ ਦਾ ਇਹ ਦੁਪੱਟਾ ਹੈ ਜੀ। ਬਾਈ ਸੌ ਦੀ ਰੇਂਜ ਦਾ ਬਹੁਤ ਸੋਹਣਾ ਸਕਰੀਨ ਪ੍ਰਿੰਟ ਦਾ ਇਹ ਸੂਟ ਹੈ ਜੀ। ਨੈਕਸਟ ਸੂਟ ਹੈ ਜੀ ਇਹ ਸੀ ਗ੍ਰੀਨ ਕਲਰ ਦੇ ਉੱਤੇ, ਮੋਡਲ ਕਾਟਨ ਹੈ, ਫੈਬਰਿਕ ਬਹੁਤ ਸੋਹਣਾ ਹੈ ਜੀ ਇਹਦਾ, ਬਹੁਤ ਪਿਆਰਾ ਫੈਬਰਿਕ ਹੈ ਜੀ ਇਹ, ਮੋਡਲ ਕਾਟਨ ਦੇ ਉੱਤੇ ਹੈ ਜੀ। ਬਹੁਤ ਸੌਫਟ ਫੈਬਰਿਕ ਹੈ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ। ਤੁਸੀਂ ਇਹਦੇ ਤੇ ਲਾਈਨਿੰਗ ਲਵਾਉਣੀ ਹੈ ਤਾਂ ਲਵਾ ਸਕਦੇ ਹੋ, ਇਨ ਕੇਸ ਨਹੀਂ ਵੀ ਲਵਾਉਣੀ ਤਾਂ ਬਿਨਾਂ ਚੱਲ ਜੂਗਾ। ਇਹਦੇ ਨੀਚੇ ਅਸੀਂ ਨੇ ਚਿਕਨ ਦਾ ਬਾਰਡਰ ਦਿੱਤਾ ਹੋਇਆ, ਲੇਸਿੰਗ ਪ੍ਰੋਵਾਈਡ ਕੀਤੀ ਹੋਈ ਹੈ ਇਸ ਤਰੀਕੇ ਨਾਲ ਜੀ, ਤੇ ਨਾਲ ਕੰਮ ਕੀਤਾ ਹੋਇਆ ਚਿੜੀਆਂ ਦੇ ਵਿੱਚ ਇਹ ਪੈਟਰਨ ਹੈ ਜੀ। ਇਹਦਾ ਘੇਰਾ ਨੀਅਰ ਅਬਾਊਟ ਹੋ ਜਾਊਗਾ ਜੀ। ਘੇਰਾ ਮੈਂ ਤੁਹਾਨੂੰ ਦੱਸਦੀ ਹਾਂ, ਘੇਰਾ ਇਸ ਦਾ ਨੀਅਰ ਅਬਾਊਟ ਜਾਣਾ ਹੈ ਜੀ ਤੇ ਇੱਕ ਘੇਰੇ ਦਾ ਇਹ ਸੂਟ ਰੈਡੀ ਹੋ ਜਾਊਗਾ। ਲੈਂਥ ਦਾ ਇਹਦਾ ਕੋਈ ਇਸ਼ੂ ਨਹੀਂ ਹੈਗਾ। ਸ਼ਰਟ ਦੇ ਵਿੱਚ ਇਹਦੇ ਬਰੀਕ ਬਰੀਕ ਬੁੱਟੀਆਂ ਨੇ ਜੀ। ਐਵੇਂ ਜੁੱਕਰ ਹੀ ਇਸ ਦੇ ਬਾਹਾਂ ਤੇ ਹੈ ਜੀ। ਬਾਹਾਂ ਦੇ ਉੱਤੇ ਵੀ ਲੇਸਿੰਗ ਦਿੱਤੀ ਹੋਈ ਹੈ। ਲੇਸਿੰਗ ਦੇ ਨਾਲ ਹੀ ਇੱਕ ਚਿੜੀ ਦਾ ਗੁੱਛਾ ਜਿਹਾ ਬਣਿਆ ਹੋਇਆ, ਨਾਲ ਟਾਹਣੀਆਂ ਦੇ ਨਾਲ। ਬੜਾ ਹੀ ਸੋਹਣਾ, ਬੜਾ ਹੀ ਪਿਆਰਾ ਸੂਟ ਹੈ ਜੀ ਇਹ। ਇਹਦਾ ਦੁਪੱਟਾ ਵੀ ਰੈਡੀ ਹੈ ਜੀ, ਦੁਪੱਟਾ ਵੀ ਬੜਾ ਸੋਹਣਾ ਬਣਿਆ ਹੋਇਆ ਹੈ। ਫੋਰ ਸਾਈਡਡ ਇਹਦੇ ਤੇ ਲੇਸ ਪ੍ਰੋਵਾਈਡ ਕੀਤੀ ਗਈ ਹੈ ਜੀ ਸਾਰੇ ਦੁਪੱਟੇ ਦੇ ਉੱਤੇ। ਸਾਰੀ ਫੋਰ ਸਾਈਡਡ ਬੜਾ ਸੋਹਣਾ ਬਾਰਡਰ ਹੈ ਵਾਈਟ ਕਲਰ ਦਾ, ਬਹੁਤ ਸੋਹਣਾ ਚਿਕਨ ਦਾ ਜੀ। ਤੇ ਦੁਪੱਟੇ ਦੇ ਵਿੱਚ ਬੂਟੀਆਂ ਨੇ, ਕਿਤੇ ਕਿਤੇ ਚਿੜੀਆਂ ਨੇ ਤੇ ਕਿਤੇ ਕਿਤੇ ਬੂਟੀਆਂ ਨੇ। ਬੜਾ ਹੀ ਸੋਹਣਾ ਜੀ, ਬਿਆਲੀ ਸੌ ਦੀ ਰੇਂਜ ਦਾ ਇਹ ਸੂਟ ਹੈ। ਪੂਰਾ ਹੀ ਕੰਪਲੀਟ ਹੈ, ਇਹਦੇ ਨਾਲ ਕੁਝ ਵੀ ਤੁਹਾਨੂੰ ਕਰਨ ਦੀ ਜ਼ਰੂਰਤ ਨਹੀਂ ਹੈਗੀ, ਸਿਰਫ ਕੱਲਾ ਰੈਡੀ ਟੂ ਸਟਿਚ ਹੈ ਜੀ, ਕਸਟਮਾਈਜ਼ ਕਰਨਾ। ਨੈਕਸਟ ਸੂਟ ਹੈ ਜੀ ਜਿਹੜਾ ਖਾਦੀ ਦੇ ਉੱਤੇ ਹੈ, ਪਿਓਰ ਖਾਦੀ ਦੇ ਉੱਤੇ ਹੈ ਜੀ। ਕਾਟਨ ਹੈ, ਹੰਡਰਡ ਪਰਸੈਂਟ ਕਾਟਨ ਹੈ, ਠੰਡਾ ਬੇਸ ਹੈ ਜੀ, ਸੁਪਰ ਸੌਫਟ ਹੈ। ਇਸ 'ਚ ਹੁਣ ਫਿਲਹਾਲ ਸਟਾਰਚ ਹੈ ਤਾਂ ਤੁਹਾਨੂੰ ਥੋੜਾ ਜਿਹਾ ਸਟਿਫ ਲੱਗਦਾ ਹੈ, ਅਦਰਵਾਈਜ਼ ਇਹ ਧੋਤੇ ਤੋਂ ਬਿਲਕੁਲ ਸੌਫਟ ਹੋ ਜਾਊਗਾ। ਇਹ ਇਸ ਤਰੀਕੇ ਨਾਲ ਇਹਦੇ ਚ ਸੈਂਟਰ 'ਚ ਕਲੀਆਂ ਜਾਂਦੀਆਂ ਨੇ ਤੇ ਜੀ ਇੱਕ ਨੀਚੇ ਘੇਰੇ ਤੇ ਬੂਟਾ ਆ ਜਾਂਦਾ, ਵੱਡਾ ਸਾਰਾ ਬੰਚ ਆ ਜਾਂਦਾ ਤੇ ਦੂਸਰਾ ਜੀ ਕਮਰ ਦੇ ਉੱਪਰੋਂ ਬੰਚ ਆਉਂਦਾ। ਬਹੁਤ ਸੋਹਣਾ ਲਾਈਟ ਡਾਰਕ ਦੇ ਕੰਬੀਨੇਸ਼ਨ ਨਾਲ ਨੀਲੇ ਧਾਗੇ ਦੇ ਨਾਲ ਇਹ ਕੱਢਿਆ ਹੋਇਆ। ਇਹ ਇਸ ਤਰੀਕੇ ਦੇ ਨਾਲ ਜਾਊਗਾ। ਇਹਦੇ ਵਿੱਚ ਤੁਸੀਂ ਵਿੱਚ ਪਿੰਟੈਕਸ ਪਵਾਉਣੇ ਨੇ ਤਾਂ ਬਰੀਕ ਜਿਹੇ ਪਿੰਟੈਕਸ ਵੀ ਪੈ ਜਾਣਗੇ। ਇਹਨਾਂ ਦੇ ਵਿੱਚ ਅਸੀਂ ਸਪੇਸ ਦਿੱਤੀ ਹੋਈ ਹੈ ਤਾਂ ਇੱਥੇ ਬਰੀਕ ਬਰੀਕ ਪਿੰਟੈਕਸ ਵੀ ਆ ਸਕਦੇ ਨੇ ਸਟਿਚਿੰਗ ਦੇ ਵਿੱਚ। ਇਹਦੀ ਬੈਕ ਵੀ ਕੱਢੀ ਹੋਈ ਹੈ ਜੀ, ਬੈਕ ਵੀ ਬੜੀ ਸੋਹਣੀ ਕੀਤੀ ਹੋਈ ਹੈ। ਇਹ ਇਸ ਦੀ ਬੈਕ ਚਲੀ ਜਾਊਗੀ, ਬਹੁਤ ਸੋਹਣੀ ਬੈਕ ਹੈ ਜੀ ਇਹ। ਇਹਦਾ ਦੁਪੱਟਾ ਰੈਡੀ ਨਹੀਂ ਹੈਗਾ। ਦੁਪੱਟਾ ਜੇ ਤੁਸੀਂ ਤਿਆਰ ਕਰਵਾਉਣਾ ਹੈ ਤਾਂ ਇਹਨਾਂ ਦੇ ਦੋ ਰੰਗਾਂ ਦਾ ਤੁਸੀਂ ਲਾਈਟ ਡਾਰਕ ਦਾ ਕੰਬੀਨੇਸ਼ਨ ਕਰਵਾ ਸਕਦੇ ਹੋ, ਨੀਲੇ ਦਾ ਤੇ ਲਾਈਟ ਡਾਰਕ ਦੇ ਕੰਬੀਨੇਸ਼ਨ ਦਾ। ਬਹੁਤ ਸੋਹਣਾ ਇਹ ਦੁਪੱਟਾ ਜਾਊਗਾ ਜੀ। ਬਹੁਤ ਹੀ ਪਿਆਰਾ ਸੂਟ ਹੈ, ਜਿਹਨੂੰ ਵੀ ਇਹ ਸੂਟ ਚਾਹੀਦਾ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ।
ਨੈਕਸਟ ਹੈ ਜੀ ਗ੍ਰੀਨ ਕਲਰ ਦੇ ਉੱਤੇ ਹੈ, ਕਾਟਨ ਦਾ ਬੇਸ ਹੈ ਜੀ, ਬਹੁਤ ਸੋਹਣਾ ਸੂਟ ਹੈ। ਪਹਿਲਾਂ ਤੁਸੀਂ ਇਸ ਦਾ ਫੈਬਰਿਕ ਦੇ ਉੱਤੇ ਗੌਰ ਕਰੋ। ਇਹ ਫੈਬਰਿਕ ਹੈ, ਇਹਦੇ ਵਿੱਚ ਹਲਕਾ ਹਲਕਾ ਜਿਹਾ ਸੈਲਫ ਹੈ ਜੀ, ਬਿੰਦੀ ਬਰੀਕ ਬਰੀਕ ਜੀ ਕਿਤੇ ਸੂਟ ਦੇ ਵਿੱਚ ਹੀ ਬਿੰਦੀ ਹੈ ਜੀ। ਤੇ ਇਸ ਦਾ ਨੈਕ ਇਸ ਤਰੀਕੇ ਨਾਲ ਦਿੱਤਾ ਗਿਆ ਹੈ। ਨੈਕ ਬੜਾ ਸੋਹਣਾ ਹੈ, ਇਹ ਇੱਥੋਂ ਚਲਿਆ ਜਾਊਗਾ। ਤੁਸੀਂ ਇਹਦੇ ਵਿੱਚ ਪਾਈਪਿੰਗ ਵੀ ਦੇ ਸਕਦੇ ਹੋ, ਪਾਈਪਿੰਗ ਨਹੀਂ ਦੇਣੀ ਤਾਂ ਇਸ ਨੂੰ ਐਜ਼ ਸੱਚ ਇਹਦਾ ਸਵੀਟ ਹਾਰਟ ਜਾਂ ਕੋਈ ਨੈਕ ਬਣ ਜਾਊਗਾ। ਕਾਰਨਰ ਤੇ ਘੇਰੇ ਦੇ ਉੱਤੇ ਕਾਰਨਰਸ ਬੂਟੇ ਦਿੱਤੇ ਗਏ ਨੇ, ਬਹੁਤ ਸੋਹਣੇ ਲਾਈਟ ਡਾਰਕ ਦੇ ਪਰਪਲ ਦੇ ਨਾਲ ਇਹਦਾ ਬੂਟਾ ਦਿੱਤਾ ਹੋਇਆ ਹੈ। ਪਰਪਲ ਤੇ ਪਿਆਜੀ ਜਿਹੇ ਰੰਗ ਦੇ ਫੁੱਲ ਦਿੱਤੇ ਹੋਏ ਨੇ ਜੀ ਇਹਦੇ। ਇਹਦਾ ਘੇਰੇ ਦਾ ਇਸ਼ੂ ਨਹੀਂ ਹੈਗਾ, ਘੇਰਾ ਇਹ ਤੇਈ ਤੱਕ ਦਾ ਬਣ ਜਾਊਗਾ ਤੇ ਲੈਂਥ ਇਹ ਅਠੱਤੀ ਤੱਕ ਦੀ ਤਿਆਰ ਹੋ ਜਾਊਗੀ। ਇਹਦੀ ਸਲੀਵਸ ਨੇ ਜੀ, ਇਹ ਸਲੀਵਸ ਦੇ ਬੂਟਾ ਪ੍ਰੋਵਾਈਡ ਕੀਤਾ ਗਿਆ। ਜੇ ਤੁਸੀਂ ਇਸ ਨੂੰ ਲੰਬਾ ਰੱਖਣਾ ਚਾਹੁੰਦੇ ਹੋ ਤਾਂ ਇਹ ਲੰਬਾ ਵੀ ਬਣ ਜਾਊਗਾ, ਲੰਬੇ ਦੇ ਵਿੱਚ ਇਹਦੇ ਵਿੱਚ ਕੋਈ ਇਸ਼ੂ ਨਹੀਂ ਹੈਗਾ। ਕਾਰਨਰਸ ਦੇ ਵਿੱਚ ਨਾਲ ਬਰੀਕ ਲੇਸਿੰਗ ਦਵੋਗੇ ਤਾਂ ਜੀ ਇਹ ਜਿੰਨੀ ਵੀ ਲੈਂਥ ਤੁਸੀਂ ਚਾਹੁੰਦੇ ਹੋ ਤਾਂ ਉਸ ਹਿਸਾਬ ਨਾਲ ਇਸ ਦਾ ਬਣ ਜਾਊਗਾ। ਇਨ ਕੇਸ ਜੇ ਤੁਸੀਂ ਘੇਰਾ ਘਟਾਉਣਾ ਚਾਹੁੰਦੇ ਹੋ ਤਾਂ ਅਸੀਂ ਆਪਸ਼ਨ ਰੱਖੀ ਹੋਈ ਹੈ, ਇਹ ਤੇਈ ਚੌਵੀ ਘੇਰੇ ਤੱਕ ਵੀ ਬਣ ਜਾਊਗਾ, ਪੱਚੀ ਘੇਰੇ ਤੱਕ ਵੀ ਬਣ ਜਾਊਗਾ। ਇਨ ਕੇਸ ਜੇ ਵੀਹ ਘੇਰੇ ਵਾਲੇ ਨੇ ਵੀ ਬਣਾਉਣਾ ਤਾਂ ਇੱਥੇ ਸੂਟ ਦੇ ਵਿੱਚ ਪਿੰਟੈਕਸ ਪੈ ਜਾਣਗੇ ਬਰੀਕ ਬਰੀਕ, ਤਾਂ ਉਸ ਦੇ ਵਿੱਚ ਇਸ ਦਾ ਸੂਟ ਦਾ ਕੋਈ ਇਸ਼ੂ ਨਹੀਂ ਹੈਗਾ ਕਿ ਤੁਹਾਡਾ ਵੱਡਾ ਘੇਰਾ ਹੈ, ਛੋਟਾ ਘੇਰਾ। ਬੜਾ ਸੋਹਣਾ ਲਾਈਟ ਡਾਰਕ ਦਾ ਕੰਬੀਨੇਸ਼ਨ ਹੈ। ਲਾਈਟ ਡਾਰਕ ਦੇ ਪਰਪਲ ਦੇ ਨਾਲ ਤੁਸੀਂ ਇਸ ਦਾ ਦੁਪੱਟਾ ਮਲਟੀ ਡਾਈ ਕਰਾ ਸਕਦੇ ਹੋ। ਗਰਮੀਆਂ ਦਾ ਠੰਡੇ ਜਿਹੇ ਰੰਗ ਦਾ ਬੜਾ ਹੀ ਸੋਹਣਾ ਸੂਟ ਜਾਊਗਾ ਜੀ। ਨੈਕਸਟ ਹੈ ਜੀ ਬਰਬਰੀ ਦੀ ਸ਼ਰਟ ਹੈ ਜੀ, ਇਹ ਸਕਿਨ ਕਲਰ ਦੀ ਬਰਬਰੀ ਦੀ ਸ਼ਰਟ ਹੈ ਜਿਹੜਾ ਜੀ, ਬਹੁਤ ਸੋਹਣਾ ਹੈਂਡਵਰਕ ਦਾ ਪੀਸ ਹੈ ਜੀ, ਇਹ ਗਰਮੀਆਂ ਦੇ ਹਿਸਾਬ ਨਾਲ ਹੈ। ਇਹਦਾ ਨੈਕ ਕੀਤਾ ਹੋਇਆ ਜੀ, ਬਹੁਤ ਪਿਆਰਾ ਇਹਦਾ ਨੈਕ ਜਾਊਗਾ ਜੀ। ਬਰਬਰੀ ਦਾ ਸੈਲਫ ਇਸ ਦਾ ਬੇਸ ਹੈ। ਪਹਿਲਾਂ ਤੁਸੀਂ ਇਸ ਦੀ ਸੈਲਫ ਤੇ ਬੇਸ ਤੇ ਨਿਗਾਹ ਮਾਰੋ, ਬਹੁਤ ਸੋਹਣਾ ਸੈਲਫ ਜਿਹਾ ਬੂਟਾ, ਗਰਮੀਆਂ ਦੇ ਹਿਸਾਬ ਨਾਲ ਤੁਹਾਡਾ ਸੈਮੀ ਕੈਜੂਅਲ ਇਹ ਸੂਟ ਬਣ ਜੂਗਾ ਜੀ। ਕੰਚਈ ਜੇ ਧਾਗੇ ਨਾਲ ਇਹਦਾ ਹੈਂਡਵਰਕ ਕੀਤਾ ਹੋਇਆ, ਨੈਕ ਹੈ ਤੇ ਸਾਰੇ ਵਿੱਚ ਗਰਾਹਾਂ ਦੇ ਨਾਲ ਦਾ ਇਹਦਾ ਕੰਮ ਕੀਤਾ ਹੋਇਆ, ਬੜੀਆਂ ਸੋਹਣੀਆਂ ਬੂਟੀਆਂ ਨੇ ਨਾਲ ਦੇ ਧਾਗੇ ਦੀਆਂ। ਐਵੇਂ ਚੁੱਕਰੀ ਇਹਨਾਂ ਦੀਆਂ ਫੁੱਲ ਹੈਵੀ ਸਲੀਵਸ ਨੇ ਜੀ, ਫੁੱਲ ਹੈਵੀ ਸਲੀਵਸ ਨੇ ਇਸ ਤਰੀਕੇ ਦੀਆਂ। ਮਸਲੀਨ ਦਾ ਇਸ ਦਾ ਬਾਟਮ ਆਊਗਾ, ਸੇਮ ਕਲਰ ਦਾ ਇਹਦਾ ਜਿਹੜੀ ਐਮਬ੍ਰੋਇਡਰੀ ਹੈ ਉਸ ਕਲਰ ਦਾ ਇਸ ਦਾ ਬਾਟਮ ਆਊਗਾ ਜੀ। ਤੇ ਪਿਓਰ ਮਸਲੀਨ ਦਾ ਹੀ ਇਹ ਦੁਪੱਟਾ ਹੈ, ਬੜਾ ਸੋਹਣਾ ਟਾਈ ਐਂਡ ਡਾਈ ਕੀਤਾ ਹੋਇਆ ਪਿਓਰ ਮਸਲੀਨ ਦਾ ਇਹ ਦੁਪੱਟਾ ਹੈ। ਜਿਹਨੂੰ ਵੀ ਇਹ ਸੂਟ ਸੋਹਣਾ ਲੱਗਦਾ ਤੁਸੀਂ ਸਾਨੂੰ WhatsApp ਕਰ ਸਕਦੇ ਹੋ। ਨੈਕਸਟ ਸੂਟ ਹੈ ਜੀ ਜਿਹੜਾ ਫਿਰੋਜ਼ੀ ਤੇ ਹੈ ਜੀ। ਇਹ ਫੈਬਰਿਕ ਇਹਦੇ ਤੇ ਲਾਈਨਿੰਗ ਲੱਗੂਗੀ ਜੀ। ਇਹ ਮਲਮਲ ਦਾ ਪਿਓਰ ਮਲ ਦਾ ਸੂਟ ਹੈ ਜੀ, ਸ਼ਰਟ ਪੀਸ ਹੈ ਜੀ। ਇਹ ਰਨਿੰਗ ਫੈਬਰਿਕ ਹੈ ਜੀ, ਇਹ ਇਹ ਮਸ਼ੀਨੀ ਕੰਮ ਨਹੀਂ ਹੋਇਆ ਹੋਇਆ ਹੈਗਾ, ਇਹ ਰਨਿੰਗ ਮਿਲ ਡਾਈਡ ਫੈਬਰਿਕ ਹੈ ਜੀ। ਇਸ ਦੇ ਉੱਤੇ ਕਾਰਨਰਸ ਦੇ ਉੱਤੇ ਫੁੱਲ ਜਾਂਦੇ ਨੇ, ਬੜੇ ਸੋਹਣਾ ਟਾਂਕਾ ਕੀਤਾ ਹੋਇਆ, ਟਾਂਕੇ ਦੇ ਨਾਲ ਦੇ ਇਹਦੇ ਪੀਲੇ ਰੰਗ ਦੇ ਫੁੱਲ ਨੇ। ਕਲੋਜ਼ ਅਪ ਤੁਸੀਂ ਦੇਖ ਸਕਦੇ ਹੋ, ਡਾਰਕ ਫਿਰੋਜ਼ੀ ਜਾਂ ਬੜਾ ਸੋਹਣਾ ਮਿੱਠਾ ਜਿਹਾ ਫਿਰੋਜ਼ੀ ਹੈ। ਇਸ ਦੇ ਤੁਸੀਂ ਅੱਗੇ ਪਿੱਛੇ ਘੇਰੇ ਤੇ ਵੀ ਆ ਜਾਊਗਾ ਤੇ ਬੈਕ ਤੇ ਵੀ ਆ ਜਾਊਗਾ। ਇਹਦੇ ਨਾਲ ਕੰਟਰਾਸਟਡ ਬਾਟਮ ਦਿੱਤਾ ਹੋਇਆ ਜੀ, ਲੈਮਨ ਰੰਗ ਦਾ ਇਹਦਾ ਕੰਟਰਾਸਟਡ ਬਾਟਮ ਹੈ। ਉਮੀਦ ਕਰਦੀ ਹਾਂ ਜਿਹੜੇ ਵੀ ਸੂਟ ਅਸੀਂ ਅੱਜ ਲੈ ਕੇ ਆਏ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਜਿਹੜਾ ਵੀ ਸੂਟ ਤੁਹਾਨੂੰ ਚੰਗਾ ਲੱਗਦਾ ਸਾਨੂੰ WhatsApp message ਜ਼ਰੂਰ ਕਰਿਓ, ਕਮੈਂਟ ਬਾਕਸ 'ਚ ਜਾ ਕੇ ਦੱਸਿਓ ਕਿ ਤੁਹਾਨੂੰ ਸਾਡੇ ਸੂਟਸ ਕਿਹੋ ਜਿਹੇ ਲੱਗੇ। ਸਤਿ ਸ਼੍ਰੀ ਅਕਾਲ।